ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਅੱਜ ਪਹੁੰਚਾਂਗੇ ਬਾਈ ਇਕਬਾਲ ਕੋਲੇ, ਫੌਜੀ ਕੋਲੇ, ਤੇ ਟਰੈਕਟਰਾਂ ਦੇ ਮਾਡਲ, ਰੇਟ ਜਾਣਨ ਲਈ ਪੂਰੀ ਵੀਡੀਓ ਦੇਖਣਾ ਨਾ ਭੁੱਲਣਾ ਤੇ ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ ਫੌਜੀ?
ਠੀਕ ਹੈ ਬਾਈ, ਵਧੀਆ।
ਠੀਕ ਹੈ ਜੀ। ਕਿੰਨੇ ਨੰਬਰ ਪਲਾਟ ਤੇ ਖੜੇ ਹਾਂ ਆਪਾਂ?
ਚਾਰ ਨੰਬਰ ਪਲਾਟ ਆ ਬਾਈ।
ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ ਜੀ ਆਪਣਾ?
ਹਾਂ, ਪਿੰਡ ਆਪਣਾ ਸੰਦੋਹਾ ਬਾਈ।
ਤੇ ਮੋਬਾਈਲ ਨੰਬਰ ਜੀ?
ਛਿਆਨਵੇਂ ਛੇ ਸੌ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ ਇੱਕ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੈ ਜੀ ਆਪਣੇ?
ਟਰੈਕਟਰ ਆਪਣੇ ਕੋਲ ਅੱਠ ਨੌ ਅੱਠ ਟਰੈਕਟਰ ਹੈ। ਅੱਠ ਸੀਗੇ, ਅੱਠ ਸੀਗੇ, ਇੱਕ ਵੇਚ ਗਿਆ, ਇੱਕ ਰਹੇ।
ਅੱਠ ਨੌ ਟਰੈਕਟਰ ਹੈਗੇ, ਇੱਕ ਪੈ ਗਿਆ।
ਹਾਂ,
ਠੀਕ ਹੈ ਜੀ। ਸਾਰੇ ਟਰੈਕਟਰ ਹੀ ਹੁੰਦੇ ਰਾਜਸਥਾਨ, ਪੰਜਾਬ ਨੰਬਰ, ਹਰਿਆਣਾ ਨੰਬਰ?
ਆਪਣੇ ਕੋਲ ਜ਼ਿਆਦਾਤਰ ਹਰਿਆਣਾ ਨੰਬਰ ਹੁੰਦੇ ਆ, ਵਿੱਚ ਕੋਈ ਨਾ ਕੋਈ ਇੱਕ ਅੱਧਾ ਰਾਜਸਥਾਨ ਨੰਬਰ ਵੀ ਆ ਜਾਂਦਾ।
ਠੀਕ ਠੀਕ ਹੈ ਜੀ।
ਹਾਂ, ਟਰੈਕਟਰ ਵਿੱਚ ਵੀ ਕੱਟ ਲੈਂਦੇ ਆ, ਲੋਨ ਵਗੈਰਾ ਵੀ ਕਰਾ ਦਿਆਂਗੇ ਜੇ ਕਿਸੇ ਨੇ ਕਰਾਉਣਾ।
ਟਰੈਕਟਰ ਕੱਟ ਵੀ ਲੈਂਦੇ ਹੋ ਤੇ ਲੋਨ ਵਗੈਰਾ ਜੀ? ਠੀਕ ਹੈ ਜੀ।
ਹਾਂ, ਕਾਪੀ ਕਾਗਜ਼ ਦੀ ਆਪਣੀ ਫੁੱਲ ਗਾਰੰਟੀ ਹੈ, ਹੰਡਰਡ ਪਰਸੈਂਟ।
ਤੇ ਕਾਪੀ ਕਾਗਜ਼ਾਤਾਂ ਦੀ ਹੰਡਰਡ ਪਰਸੈਂਟ। ਠੀਕ ਹੈ ਜੀ। ਚਲੋ ਬਾਈ ਜੀ, ਆਪਾਂ ਸੋਨਾਲੀਕਾ ਤੋਂ।
ਕਾਪੀ ਕਾਗਜ਼ 'ਚ ਕੋਈ ਕਮੀ ਲੱਗੇ ਤਾਂ ਟਰੈਕਟਰ ਖੜਾ ਜਾ ਤੇ ਪੈਸੇ ਲੈ ਜੇ ਬਸ।
ਠੀਕ ਹੈ ਜੀ, ਮਤਲਬ ਸੌ ਰੁਪਏ ਵਾਲਾ ਸੌਦਾ ਹੋ ਗਿਆ।
ਹਾਂ,
ਠੀਕ ਹੈ ਜੀ। ਤੇ ਸੱਤ ਸੌ ਪੰਜਾਹ ਤੋਂ ਆਪਾਂ ਸਟਾਰਟ ਕਰਾਂਗੇ ਸੋਨਾਲੀਕਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦਿਓ ਜਸਪ੍ਰੀਤ, ਸਾਦੀ ਕਟਾਈ ਵਾਲਾ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਸਾਥੀ ਟਾਇਰ ਹੈਗੇ ਅੱਸੀ ਪੈਸੇ,
ਅੱਸੀ ਪੈਸੇ ਤੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ।
ਚੌਦਾਂ ਦੇ ਟਾਇਰਾਂ 'ਚ ਹੈ। ਚੰਗਾ ਜੀ।
ਤੇ ਕਿੰਨੇ ਮਾਡਲ ਆ ਬਾਈ ਜੀ?
ਮਾਡਲ ਇਹ ਅੱਠ, ਰੰਗ ਪੇਂਟ ਦਾ ਸ਼ੋਅ ਦਾ ਸਾਰਾ ਬਾਕੀ ਓਰੀਜਨਲ ਆ, ਕੱਲੀ ਮਗਰਾੜਾਂ ਹੀ ਟੱਚਿੰਗ ਆ ਮਾੜੀ ਮੋਟੀ ਦੀ।
ਤੇ ਰੰਗ ਪੇਂਟ ਦਾ ਜੀ? ਠੀਕ ਹੈ ਬਈ। ਇੱਕ ਗੱਲ ਆ ਗਈ, ਫੌਜੀ ਬਾਈ ਦਾ ਕੰਮ ਨਾ ਇੱਕ ਨੰਬਰ ਆ ਗਿਆ।
ਹਾਂ
ਕਿਉਂ ਬਾਈ ਨੇ ਪਹਿਲੀ ਦੱਸਤਾ ਵੀ ਹਾਂ, ਜਿਹੜੀ ਚੀਜ਼ ਹੋਊਗੀ ਸਾਨੂੰ ਜਿੰਨੇ ਵੀ ਟਰੈਕਟਰ ਦਿਖਾਵਾਂਗੇ ਸਾਰਾ ਕੁਝ ਦੱਸ ਕੇ ਦੇਊਗਾ ਬਾਈ।
ਹਾਂ,
ਤੇ ਬਾਕੀ ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਇਹਦੀ ਦੋ ਲੱਖ ਅਠਾਨਵੇਂ ਹਜ਼ਾਰ
ਤੇ ਛੱਡ ਛੜਾ ਬਾਈ
ਤੇ ਪਝੱਤਰ ਹਜ਼ਾਰ ਦਾ।
ਦੋ ਲੱਖ ਪਚੱਤਰ ਹਜ਼ਾਰ ਦਾ, ਦੋ ਲੱਖ ਪੱਚੀ।
ਹਾਂ, ਇਹਦੀ ਐਨ ਓ ਸੀ ਵੀ ਨਿਕਲਿਆ ਹੋਊਗੀ ਅਜੇ, ਇਹਦੀ ਦੋ ਕੁ ਮਹੀਨੇ ਪਾਸਿੰਗ ਪਈ ਹੈ।
ਐਨ ਓ ਸੀ ਵੀ। ਠੀਕ ਹੈ ਜੀ, ਐਨ ਓ ਸੀ ਵੀ ਨਿਕਲੇ ਹੋਊਗੀ।
ਹਾਂ ਹਾਂ
ਠੀਕ ਹੈ ਜੀ। ਬਾਕੀ ਕੰਡੀਸ਼ਨ ਦਾ ਓਕੇ ਪਿਆ, ਇੰਜਨ ਗੇਅਰ ਦਾ ਕੋਕਾ।
ਹਾਂ, ਬਿਲਕੁਲ ਚੰਗਾ ਟਰੈਕਟਰ ਆ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ ਸਵਰਾਜ ਸੱਤ ਸੌ ਪੈਂਤੀ ਐਫ ਈ ਤੇ ਸੁੱਕਾ ਟਰੈਕਟਰ ਹੈਗਾ। ਕੰਡੀਸ਼ਨ ਚੈੱਕ ਕਰਵਾ ਦਿਓ ਜਸਪ੍ਰੀਤ। ਤੇ ਚਾਰੋਂ ਟਾਇਰ ਇਹਦੇ ਨਵੇਂ ਨੇਗੇ, ਮਹਿੰਗੇ ਵਾਲੇ।
ਚਾਰੋਂ ਟਾਈਮ ਬੇਕਟੀ ਦੇ ਨਵੇਂ ਆ ਇਹਦੇ, ਮਹਿੰਗੇ ਵਾਲੇ ਕਮਾਂਡਰ ਵਾਲੇ ਆ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਹਾਂ, ਮਾਡਲ ਤਰਾਨਵੇਂ, ਰੰਗ ਪੇਂਟ ਬਾਈ ਥੱਲੇ ਸਾਰੀ ਟੱਚਿੰਗ ਹੋਈ ਹੈ, ਥੱਲੇ ਥੱਲੇ।
ਰੰਗ ਪੇਂਟ ਦਾ? ਸਾਰੀ ਟੱਚ ਹੋਈ ਹੋਈ ਹੈ।
ਹਾਂ, ਐਵੇਂ ਤੈਨੂੰ ਕਹ ਟੱਚਿੰਗ ਤਾਂ ਹੋਈ ਆ ਟਰੈਕਟਰ ਦੀ।
ਠੀਕ ਹੈ। ਥੱਲੇ ਥੱਲੇ ਬਾਡੀ ਲਾਈਨ ਦਾ ਬਾਈ? ਠੀਕ ਹੈ ਜੀ। ਤੇ ਹਰਿਆਣਾ ਨੰਬਰ ਚ ਜੀ?
ਹਾਂ, ਨਾ ਰਾਜਸਥਾਨ ਨੰਬਰ, ਹਰਿਆਣਾ ਨਾ ਹੈ।
ਠੀਕ ਹੈ, ਰਾਜਸਥਾਨ ਨੰਬਰ ਦਾ, ਹਰਿਆਣਾ ਦਾ ਨਾਮ ਹੈਗਾ।
ਹਾਂ, ਬਾਕੀ ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ, ਜ਼ਿਮੀਦਾਰ ਤੋਂ ਟਰੈਕਟਰ ਕੱਟਿਆ ਹੋਇਆ ਵਿੱਚ।
ਤੇ ਬਾਕੀ ਬਾਡੀ ਲਾਈਨ ਦਾ ਸਾਰਾ ਸਹੀ ਹੈਗਾ। ਠੀਕ ਹੈ ਜੀ।
ਹਾਂ, ਟਰੈਕਟਰ ਦੇ ਵਿੱਚ ਕੱਟਿਆ ਜਾਵਾ, ਫੁੱਲ ਪੈਸੇ ਲਾਇਆ ਉਹਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈਗੀ ਹੰਡਰਡ ਪਰਸੈਂਟ।
ਹਾਂ ਹਾਂ,
ਤਰਾਨਵੇਂ ਮਾਡਲ ਆ, ਕੀ ਡਿਮਾਂਡ ਹੈ ਜੀ?
ਇੱਕ ਲੱਖ ਪਚਵੰਜਾ ਹਜ਼ਾਰ।
ਇੱਕ ਲੱਖ ਪਚਵੰਜਾ ਹਜ਼ਾਰ, ਮਾਨਤਾਨ ਹੋ ਜੂਗਾ।
ਹਾਂ, ਫੁੱਲ ਕਰ ਦਿਆਂਗੇ, ਇੱਕ ਲੱਖ ਪੈਂਤੀ ਹਜ਼ਾਰ ਦਾ ਰੇਟ ਦੇ ਦਿਆਂਗੇ,
ਲੈ ਵੀ ਇੱਕ ਲੱਖ ਪੈਂਤੀ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ, ਦੇਣ ਵਾਲਾ ਰੇਟ ਆ।
ਦੇਣ ਵਾਲਾ ਰੇਟ ਜਮਾ।
ਠੀਕ ਹੈ ਜੀ। ਬਾਕੀ ਬਾਈ ਜੀ ਕੰਡੀਸ਼ਨ ਦੇ ਕੋਕੇ ਪੀਸ ਹੁੰਦੇ ਨੇ ਬਾਈ ਕੋਲੇ, ਹੋਰ ਵੀ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ। ਤੇ ਅੱਗੇ ਅੱਗੇ ਬਾਈ ਲੈ ਵੀ ਟੌਪ ਮਾਡਲ ਆ ਸੋਨਾਲੀਕਾ ਸੱਤ ਪੰਜਾਹ ਦਾ,
ਇਹ ਟੌਪ ਮਾਡਲ ਟਰੈਕਟਰ ਹੈ ਇਹ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ।
ਫੁੱਲ ਟੌਪ ਮਾਡਲ ਬਾਈ ਤੇ ਤੇ ਫਰੰਟ ਜੀ ਮੂਹਰਲੇ ਅੱਧੇ ਕਨੇਗੇ, ਪਾਵਰ ਸਟੀਅਰਿੰਗ ਜਾਂ ਹਰਿਆਣਾ ਨੰਬਰ ਚ।
ਹਾਂ, ਨੱਬੇ ਪੈਸੇ ਟਾਇਰ ਮਗਰਲੇ, ਮੂਹਰਲੇ ਅੱਧੇ ਕਿਨੇ। ਹਾਂ, ਪਾਵਰ ਸਟੀਅਰਿੰਗ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ ਇਹਦੀ ਵੀ।
ਠੀਕ ਹੈ ਜੀ।
ਹਾਂ, ਪੰਦਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਆ।
ਤੇ ਪੰਦਰਾਂ ਮਾਡਲ ਹੈਗਾ। ਠੀਕ ਹੈ ਜੀ।
Trecter ਚਾਰ ਲੱਖ ਤੇ ਵੀਹ ਪੰਜ ਹਜ਼ਾਰ ਦਾ ਦੇ ਦਿਆਂਗੇ।
ਚਾਰ ਲੱਖ ਪੰਜ ਹਜ਼ਾਰ ਦਾ।
ਪੰਜ ਹਜ਼ਾਰ ਦਾ। ਹਾਂ ਹਾਂ, ਹੋਰ ਵੀ ਕਰ ਦਿਆਂਗੇ ਮੌਕੇ ਤੇ ਮਾਨਤਾ ਨੇ ਯਾਰ।
ਠੀਕ ਹੈ, ਵੀਹ ਹਜ਼ਾਰ ਰੁਪਏ ਝੋਟ ਗਿਆ ਬਾਈ। ਬਾਕੀ ਉਹ ਜੇ ਬਈ ਵੀਡੀਓ ਦੇਖੋਗੇ, ਬਾਈ ਕਹਿੰਦਾ ਹੋਰ ਵੀ ਮਾਨਤਾਨ ਕਰ ਦੋਗੇ।
ਹਾਂ,
ਸੰਦੋਹਾ ਪਿੰਡ ਹੈਗਾ, ਤਲਵੰਡੀ ਸਾਬੋ ਤੋਂ ਸੱਤ ਅੱਠ ਕਿਲੋਮੀਟਰ। ਤਾਂ ਬਈ ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਦਾ। ਤੇ ਟਾਇਰਾਂ ਦੀ ਗੱਲ ਕਰੀਏ ਫੌਜੀ ਬਾਈ ਜੀ?
ਟਾਇਰ ਹੈਗੇ ਸੱਠ ਕੁ ਪੈਸੇ, ਮੂਹਰਲੇ ਅੱਧੇ ਕਾ।
ਸੱਠ ਕੁ ਪੈਸੇ। ਸਾਦੀ ਕਟਾਈ ਕਰਾ ਜੀ?
ਸਾਦੀ ਕਟਾਈ ਹੈ।
ਸਿੰਪਲ ਸਟੀਅਰਿੰਗ ਜਿਹਨੂੰ ਆਪਾਂ ਕਹਿੰਦੇ ਨੇ।
ਅਹ ਇਹ ਇੰਜਨ ਗੇਅਰ ਦਾ ਵਧੀਆ Trecter ਆ, ਸ਼ੋਅ ਦਾ ਸਾਰਾ ਰੀਜਨਲ ਹੈ।
ਇੰਜਨ ਗੇਅਰ ਦਾ ਜੀ? ਠੀਕ ਹੈ ਜੀ।
ਮਗਰਾੜ ਇਹਦੇ ਨਵੇਂ ਲੱਗੇ ਆ, ਕੰਪਨੀ ਦੇ ਮਗਰਾੜ ਲੱਗਿਆ ਪੰਦਰਾਂ ਹਜ਼ਾਰ ਰੁਪਏ ਦੇ।
ਠੀਕ ਹੈ ਜੀ। ਹੁਣ ਪੰਦਰਾਂ ਹਜ਼ਾਰ ਦੇ ਮਗਰਾਟ ਲੱਗਿਆ, ਕੰਪਨੀ ਦੇ ਮਗਰਾਟ ਲੱਗੇ ਹੋਏ ਆ। ਕੰਡੀਸ਼ਨ ਤੇ ਬੈਟਰੀ ਪੱਖੋਂ ਓਕੇ ਜੀ, ਸੈਲਫ ਸੁਲਫ?
ਹਾਂ, ਵਧੀਆ ਸੈਲਫ ਸੂਪ ਤਾਂ ਵਧੀਆ ਚੱਲਦਾ, ਵਧੀਆ ਬੈਟਰੀ ਵੀ ਵਧੀਆ।
ਠੀਕ ਹੈ ਜੀ। ਤੇ ਅੱਠ ਮਾਡਲ ਲੱਗਿਆ ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹ ਦੋ ਲੱਖ ਪਚਾਸੀ ਹਜ਼ਾਰ,
ਤੇ ਮਾਨਤਾਨ ਨਹੀਂ?
ਇਹਦਾ ਸੱਠ ਹਜ਼ਾਰ ਦਾ ਰੇਟ ਦੇ ਦਾਂਗੇ।
ਸੱਠ ਹਜ਼ਾਰ ਦਾ।
ਹਾਂ
ਠੀਕ ਹੈ। ਬਾਕੀ ਮਾਨਤਾਨ ਬਾਈ ਜੀ, ਬਾਈ ਖੁੱਲੇ ਦਿਲ ਨਾਲ ਕਰਕੇ ਤੋਰੂਗਾ। ਤੇ ਅੱਗੇ ਬਾਈ ਜੀ ਥ੍ਰੀ ਸਪੀਡ ਚ ਬਵੰਜਾ ਜ਼ੀਰੋ ਚਾਰ ਤੇ ਕਾਲੇ ਢੱਡ ਵਾਲਾ ਤੇ
ਹਾਂ, ਕੋਈ ਹਾਂ, ਥ੍ਰੀ ਸਪੀਡ ਹੈ, ਡਬਲ ਪੀਟੀਓ ਹੈ।
ਡਬਲ ਪੀਟੀਓ ਦਾ।
ਹਾਂ, ਚੰਗਾ Trecter ਆ, ਨਾ ਕੁਛ ਨੀ ਲਾਉਂਦੇ ਆਈ ਨਾਲ ਵਿੱਚ ਹੀ ਸਾਰਾ ਕੁਛ।
ਸਪੀਕਰ ਵਗੈਰਾ ਲਾਉਂਦੇ ਤਾਂ ਨਹੀਂ ਹੈਗੇ ਜੀ? ਠੀਕ ਹੈ। ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ ਟਾਇਰ ਨੇਗੇ।
ਹਾਂ
ਤੇ ਓਰੀਜਨਲ ਹੀ ਬਾਈ Trecter ਸਾਰਾ?
ਹਾਂ,
ਠੀਕ ਹੈ ਜੀ। ਤੇ ਮਾਡਲ ਹੈਗਾ ਦਸ।
ਆ ਬੰਪਰ ਬੰਪਰ ਹੋਇਆ ਬਸ।
ਠੀਕ ਹੈ, ਇਕੱਲਾ ਬੰਪਰ ਹੋਇਆ, ਵੈਸੇ ਹੋ ਹੀ ਜਾਂਦਾ ਹੈਗਾ, ਟੌਪ ਮਾਡਲਾਂ ਦਾ ਵੀ ਹੋ ਜਾਂਦਾ।
ਰੰਗ। ਹਾਂ ਹਾਂ ਹਾਂ, ਇਹਦੀ ਚਾਰ ਲੱਖ ਪੈਂਤੀ ਹਜ਼ਾਰ।
ਤੇ ਇਹਦੀ ਕੀ ਡਿਮਾਂਡ ਹੈ ਜੀ? ਤੇ ਸਾਢੇ ਸੱਤ ਬਾਈ।
ਇਹਦਾ ਚਾਰ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ, ਤੀਹ ਹਜ਼ਾਰ ਰੁਪਏ ਦੀ ਛੂਟ ਹੈ, ਬਾਕੀ ਹੋਰ ਵੀ ਮਾਨਤਾਨ ਹੋ ਜਾਊਗਾ।
ਹੋਰ ਵੀ ਕਰ ਦਾਂਗੇ ਮੌਕੇ ਤੇ, ਕੋਈ ਨਹੀਂ।
ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ।
ਹਾਂ,
ਤੇ ਜਿਵੇਂ ਆਪਾਂ ਕਿਹਾ ਸੀ ਬਾਈ, ਸੋਨਾਲੀਕਾ ਜਿਹੜਾ ਵੀ ਲੈਣਾ ਹੋਵੇ ਬਾਈਆਂ ਨਾਲ ਕੰਟੈਕਟ ਕਰਦੇ, ਪੁਰਾਣੇ ਤੋਂ ਪੁਰਾਣਾ।
ਸਾਰਾ Trecter ਓਰੀਜਨਲ ਹੈ ਇਹ, ਕਿਤੇ ਟੱਚਿੰਗ ਨਹੀਂ ਇਹਦੀ ਪੂਰਾ ਵੀ, ਬੰਪਰ ਤੇ ਵੀ ਨਹੀਂ ਹੈਗੀ ਇਹਦੀ ਨਾ, ਪੂਰਾ ਓਰੀਜਨਲ।
ਐਚ ਡੀ ਐਮ ਵਾਲਾ ਬੰਪਰ ਤੇ ਵੀ ਨਹੀਂ ਹੈਗੀ, ਲਿਖ ਕੇ ਦੇ ਦੋਗੇ ਇਹਦਾ ਮਤਲਬ।
ਹਾਂ, ਸਾਰਾ Trecter ਓਰੀਜਨਲ ਹੈ, ਜਿਹੜਾ ਹੈਗਾ ਉਹ ਦੱਸ ਦਿੰਦੇ ਆਪਾਂ ਵੀ ਇੱਥੇ ਟੱਚਿੰਗ ਹੈ ਬਾਈ।
ਠੀਕ ਹੈ ਜੀ। ਸਾਈਡ ਗੇਅਰ ਤੇ ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਵੀ ਹੈਗੇ ਅੱਸੀ ਪਚਾਸੀ ਪੈਸੇ ਟਾਇਰ ਹੈ, ਮੂਹਰਲੇ ਅੱਧੇ ਕਿਨੇ।
ਠੀਕ ਹੈ ਜੀ। ਮੂਹਰਲੇ ਅੱਧੇ ਕਨੇਗੇ।
ਹਾਂ, ਇੰਜਨ ਗੇਅਰ ਦਾ ਵਧੀਆ Trecter ਆ।
ਤੇ ਇੰਜਨ ਗੇਅਰ ਪੂਰਾ, ਇੰਜਨ ਗੇਅਰ ਦਾ ਪੂਰਾ ਵਧੀਆ ਗਾ। ਤੇ ਹਰਿਆਣਾ ਨੰਬਰ ਚ ਫਸਟ ਪਾਰਟੀ।
ਹਾਂ, ਇਹਦੇ ਟਾਇਰ ਨਾ ਮੂਹਰਲੇ ਵੀ ਨਾਲ ਦੇ ਹੀ ਨੇ।
ਮੂਹਰਲੇ ਵੀ ਨਾਲ ਦੀ ਹੈਗੇ।
ਹਾਂ,
ਠੀਕ ਹੈ ਜੀ। ਮੂਹਰਲੇ ਵੀ ਨਾਲ।
ਇਹਦੇ ਮਗਰਲੇ ਟਾਇਰ ਵੀ ਚਾਲੀ ਪੰਤਾਲੀ ਪੈਸੇ ਸੀਗੇ ਨਾਲ ਦੇ, ਸੁੱਕੇ ਸੀਗੇ, ਤੇੜਾਂ ਛੱਡ ਕੇ ਸੀ ਉਹ ਲਾਹੇ ਨਾ, ਅਸੀਂ ਆਪ ਲਾਏ, ਉਹ ਸੁੱਕੇ ਜ਼ਿਆਦਾ ਖਰਾਬ ਜਿਹੇ ਹੋ ਗਏ ਸੀਗੇ।
ਅੱਛਾ, ਠੀਕ ਹੈ, ਜਿਵੇਂ ਜ਼ਿਆਦਾਤਰ ਖੜਾ ਹੋਣ ਕਰਕੇ ਨਾ Trecter.
ਹਾਂ ਹਾਂ ਹਾਂ, ਟਾਇਰ ਨਾਲ ਦੇ ਹੀ ਨੇ ਇਹਦੇ ਮੂਹਰਲੇ।
ਠੀਕ ਹੈ ਜੀ। ਸੋਲਾਂ ਮਾਡਲ ਹੈਗਾ ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਚਾਰ ਲੱਖ ਤੇ ਪਝੱਤਰ ਹਜ਼ਾਰ
ਤੇ ਇਹ ਚ ਖੁੱਲਾ ਡਿਸਕਾਊਂਟ ਕਰ ਦਿੱਤਾ ਜੀ ਬਾਈ।
ਖੁੱਲਾ ਕਰ ਦਾਂਗੇ, ਚੋ ਇਹ ਦੇ ਦਾਂਗੇ ਆਪਾਂ ਸੱਠ ਹਜ਼ਾਰ ਦੇ ਦਾਂਗੇ।
ਸੱਠ ਹਜ਼ਾਰ।
ਹਾਂ, ਹੋਰ ਵੀ ਕਰ ਦਾਂਗੇ ਮਾਨਤਾ ਮੌਕੇ ਤੇ ਯਾਰ।
ਠੀਕ ਹੈ ਜੀ। ਲੈ ਬਈ, ਬਾਈ ਕਹਿੰਦਾ ਮਾਨਤਾਨ ਹੋਰ ਵੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਜੇ ਤੁਸੀਂ ਆਓਗੇ ਇੱਕ ਵਾਰੀ।
ਹਾਂ
ਤੇ ਜਿਵੇਂ ਆਪਾਂ ਕਹਿੰਦੇ ਵੀ ਘੱਟ ਰੇਟ ਵਾਲੇ Trecter ਵੀ ਹੁੰਦੇ ਨੇ, ਹੁਣ ਤੁਹਾਨੂੰ ਲੱਖ ਕੁ ਰੁਪਏ ਵਾਲਾ ਰੇਟ ਵਾਲਾ ਦਿਖਾਵਾਂਗੇ। ਵੈਸੇ ਇੱਕ ਲੱਖ ਤੀਹ ਹਜ਼ਾਰ ਰੁਪਏ ਹੈਗਾ,
ਹਾਂ, ਤੀਹ ਹਜ਼ਾਰ ਰੁਪਇਆ ਰੇਟ ਇਹਦਾ, ਪੰਜਾਬ ਨੰਬਰ ਹੈ ਇਹ। ਆਹ ਬਾਈ ਦਾ Trecter ਹੈ ਇਹ, ਆਪਣੇ ਕੋਲ ਮੰਡੀ 'ਚ ਲੱਗਿਆ ਹੋਇਆ।
ਪੰਜਾਬ ਨੰਬਰ ਹੈਗਾ। ਠੀਕ ਹੈ ਜੀ। ਆ ਬਾਈ ਕੋਲੇ ਆਏਗਾ।
ਹਾਂ,
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਤਾਂ ਥੋੜੇ ਹੀ ਨੇ ਇਹਦੇ, ਕਦੋਂ ਮੰਗੂ ਹੀ ਆ ਜਾਂ ਠੀਕ ਪੈਸੇ ਠੀਕ ਪੈਸੇ ਟਾਇਰ ਨਾਲ ਮੂਹਰਲੇ ਹੈਗੇ ਅੱਧੇ ਕ।
ਠੀਕ ਹੈ ਜੀ, ਤੀਹ ਪੈਂਤੀ ਪੈਸੇ ਹੈਗੇ, ਮੂਰ ਮੂਰਲੇ ਹੈਗੇ ਅੱਧੇ ਕਿ ਬਾਈ ਜੀ।
ਹਾਂ, ਉਹ ਟਰੈਕਟਰ ਸਾਫ਼ ਆ ਸਾਰਾ, ਬਾਨਵੇਂ ਮਾਡਲ ਹੈ,
ਤੇ ਮਾਡਲ ਹੈਗਾ ਬਾਨਵੇਂ ਜੀ, ਤੇ ਓਰੀਜਨਲ ਹੀ ਜਿੰਨਾ ਹੈਗਾ ਬਾਈ ਜੀ।
ਓਰੀਜਨਲ ਹੀ ਜਿੰਨਾ ਕੁ ਹੈਗਾ ਸਾਰਾ ਹੀ, ਕੁਛ ਨਹੀਂ ਇਹਦਾ ਕੀਤਾ।
ਠੀਕ ਹੈ ਜੀ। ਤੇ ਛੋਟੇ ਜ਼ਿਮੀਦਾਰ ਲਈ ਬੈਸਟ ਟਰੈਕਟਰ ਕਹਿ ਦਈਏ ਨਾ ਆਪਾਂ।
ਹਾਂ, ਵਧੀਆ ਟਰੈਕਟਰ ਆ, ਡਬਲ ਕਲੱਚ ਦਾ ਟਰੈਕਟਰ ਹੁੰਦਾ ਇਹ।
ਠੀਕ ਹੈ ਜੀ।
ਹਾਂ, ਇੱਕ ਅਹ ਲੱਖ ਰੁਪਏ ਦਾ ਦੇ ਦੇਂਗੇ, ਲੱਖ ਦਾ ਦਵਾ ਦੇਂਗੇ ਬਾਈ।
ਤੇ ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ ਗਈ, ਕਿਤੇ ਲੱਖ ਦੀ। ਠੀਕ ਹੈ ਜੀ। ਮੈਂ ਜਿਵੇਂ ਕਿਹਾ ਸੀ ਬਾਈ ਜੀ, ਹੋਰ ਵੀ ਮਾਨਤਾਨ ਹੋ ਜਾਊਗਾ।
ਹੋਰ ਵੀ ਕਰਾ ਰਹੇ ਮੌਕੇ ਤੇ ਮਾਨਤਾ ਨੇ ਯਾਰ। ਹਾਂ,
ਤੇ ਅੱਗੇ ਅੱਗੇ ਬਾਈ ਜੀ ਅਰਜਨ, ਇਹ ਸੈਂਟਰ ਗੇਅਰ ਵਾਲਾ ਹੈਗਾ ਜੀ।
ਸੈਂਟਰ ਗੇਅਰ ਆ, ਹਰਿਆਣਾ ਨੰਬਰ ਹੈ, ਐਨਓਸੀ ਇਹਦੀ ਮਿਲ ਜੂਗੀ।
ਠੀਕ ਹੈ ਜੀ, ਹਰਿਆਣਾ ਨੰਬਰ 'ਚ। ਠੀਕ ਹੈ ਜੀ।
ਤੇ ਜੇ ਜੇ ਕਿਸੇ ਨੇ ਐ ਲੈਣਾ ਹੋਵੇ ਬਿਨਾਂ ਐਨਓਸੀ ਦੀ ਵੀ ਦੇ ਦਿਆਂਗੇ ਇਹ।
ਟਾਇਰ ਜੀ ਐਵੇਂ ਦੇ ਦੋਗੇ?
ਹਾਂ,
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ ਅੱਸੀ ਪਚਾਸੀ ਪੈਸੇ ਮਗਰਲੇ, ਮੂਹਰਲੇ ਅੱਧੇ ਕੁ ਨੇ।
ਠੀਕ ਹੈ ਜੀ, ਮੂਹਰਲੇ ਅੱਧੇ ਕਨੇ ਗਏ।
ਹਾਂ, ਤੇਰਾਂ ਮਾਡਲ ਹੈ।
ਤੇ ਤੇਰਾਂ ਮਾਡਲ ਹੈਗਾ। ਤੇ ਇਹਦੇ ਕੀ ਡਿਮਾਂਡ ਹੈ ਜੀ?
ਇਹ ਦੀ ਡਿਮਾਂਡ ਆ ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ।
ਯਾਰ ਸੱਠ, ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ, ਤਿੰਨ ਲੱਖ ਸੱਠ ਹਜ਼ਾਰ ਦਾ, ਹੋਰ ਵੀ ਮਾਨਤਾਨ ਕਰ ਦਿਓ।
ਹਾਂ, ਹੋਰ ਵੀ ਕਰ ਦਾਂਗੇ ਮੌਕੇ ਤੇ ਮਾਨਤਾਨ।
ਠੀਕ ਹੈ ਜੀ।
ਹਾਂ,
ਤੇ ਹੋਰ ਟਰੈਕਟਰ ਵੀ ਬਾਈ ਜੀ ਆਪਣੇ ਕੋਲ ਹੈਗੇ ਨਹੀਂ ਜਾਏ ਜੀ?
ਨਾ ਹੀ ਟਰੈਕਟਰ ਆਪਣੇ ਕੋਲ ਅੱਜ ਅੱਠ।
ਠੀਕ ਹੈ ਜੀ। ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਲੋਕੇਸ਼ਨ ਆਪਣੇ ਟਰੈਕਟਰ ਇੱਥੇ ਤਲਵੰਡੀ ਹੁੰਦੇ ਨੇ, ਤਲਵੰਡੀ ਸਾਬੋ ਹੀ ਹੈ ਮੇਨ।
ਠੀਕ ਹੈ।
ਹਾਂ,
ਤੇ ਬਾਕੀ ਬਾਈ ਜੀ ਬਾਈ ਕੋਲ ਇੱਕ ਵਾਰੀ ਮੌਕਾ ਜ਼ਰੂਰ ਦਿਓ। ਠੀਕ ਹੈ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਚੰਗਾ ਬਾਈ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਗਾ ਨਵੀਂ ਤਦ ਤੱਕ ਲਈ ਧੰਨਵਾਦ।